ਸਤਿ ਸ਼੍ਰੀ ਅਕਾਲ ਜੀ, ਵੈਦਰ ਬਾਏ ਹਰਪ੍ਰੀਤ ਮੇਰੇ ਸਾਰੇ ਵੀਰਾਂ ਦਾ ਚੈਨਲ ਤੇ ਸਵਾਗਤ ਕਰਦੇ ਹਾਂ। ਇਸ ਵੀਡੀਓ ਵਿੱਚ ਗੱਲ ਕਰਾਂਗੇ ਅੱਜ 5 ਤੋਂ ਲੈ ਕੇ 6, 7, 8 ਅਕਤੂਬਰ ਦੇ ਦਰਮਿਆਨ ਪੰਜਾਬ ਦੇ ਕਿਹੜੇ-ਕਿਹੜੇ ਖੇਤਰਾਂ ਵਿੱਚ ਮੀਂਹ ਹਨੇਰੀ ਦੇ ਆਸਾਰ ਬਣਦੇ ਦਿਖਾਈ ਦੇ ਰਹੇ ਨੇ। ਮੇਨ ਤੌਰ ਤੇ ਆਪਾਂ ਗੱਲ ਕਰਾਂਗੇ 5, 6, 7 ਅਕਤੂਬਰ ਨੂੰ ਪੰਜਾਬ ਦੇ ਕਿਹੜੇ-ਕਿਹੜੇ ਜ਼ਿਲ੍ਹਿਆਂ ਵਿੱਚ ਗੜੇਮਾਰੀ, ਕਿਤੇ ਕਿਤੇ ਹਲਕਾ ਦਰਮਿਆਨਾ, ਕਿਹੜੇ-ਕਿਹੜੇ ਖੇਤਰਾਂ ਵਿੱਚ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਪੈਣ ਦੀ ਸੰਭਾਵਨਾ। ਤੇ ਅੱਜ 5 ਅਕਤੂਬਰ ਨੂੰ ਅੱਧੀ ਰਾਤ ਜਿਹੜਾ ਸਿਸਟਮ ਐਂਟਰ ਹੋਇਆ, ਯਾਨੀ ਕਿ ਪੱਛਮੀ ਸਰਹੱਦੀ ਇਲਾਕੇ ਪਾਕਿਸਤਾਨ ਦੇ ਨਾਲ ਲੱਗਦੇ ਖੇਤਰ ਹੋ ਗਏ, ਫਿਰੋਜ਼ਪੁਰ ਹੋ ਗਿਆ, ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਜਲੰਧਰ, ਕਪੂਰਥਲਾ, ਆਪਣੇ ਨਾਲ ਲੱਗਦੇ ਪਠਾਨਕੋਟ, ਗੁਰਦਾਸਪੁਰ ਹੋ ਗਿਆ, ਫਾਜ਼ਿਲਕਾ ਦੇ ਖੇਤਰ, ਫਰੀਦਕੋਟ, ਮੁਕਤਸਰ, ਮੋਗਾ, ਇਹਨਾਂ ਖੇਤਰਾਂ ਨੂੰ ਪ੍ਰਭਾਵਿਤ ਕੀਤਾ। ਅੱਧੀ ਰਾਤ ਤੋਂ ਜਿਹੜਾ ਸਵੇਰ ਦੇ ਤੜਕਸਾਰ ਨੂੰ ਕਾਫੀ ਖੇਤਰਾਂ ਮੀਂਹ ਜਿਹੜਾ ਦਰਜ ਕੀਤਾ ਗਿਆ। ਤਾਂ ਹੁਣ ਵੀ ਆਪਾਂ ਗੱਲ ਕਰੀਏ ਇਹਨਾਂ ਵਿੱਚ ਕਿਤੇ ਕਿਤੇ ਜਿਹੜੀ ਕਾਰਵਾਈਆਂ ਚੱਲ ਰਹੀਆਂ ਨੇ, ਬਾਕੀ ਮੌਸਮ ਹੌਲੀ ਹੌਲੀ ਸੁਧਰਨਾ ਸ਼ੁਰੂ ਹੋ ਗਿਆ, ਯਾਨੀ ਕਿ ਦੁਪਹਿਰ ਸ਼ਾਮ ਦੇ ਆਸ-ਪਾਸ ਫਿਰ ਤੋਂ ਇੱਥੇ ਬੱਦਲਵਾਈ ਬਣੇਗੀ, ਠੀਕ ਹੈ। ਫਿਰ ਤੋਂ ਜਿਹੜਾ ਪ੍ਰਭਾਵਿਤ ਕਰਨ ਦੇ ਆਸਾਰ ਬਣਦੇ ਦਿਖਾਈ ਦੇ ਰਹੇ, ਫਿਰ ਤੋਂ ਹਲਕਾ ਦਰਮਿਆਨਾ ਕਿ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਲੱਗ ਸਕਦੀਆਂ ਨੇ। ਤਾਂ ਜਿਹੜੇ ਪੂਰਬੀ ਖੇਤਰ ਇੱਥੇ ਵੀ ਕਾਰਵਾਈਆਂ ਚੱਲ ਰਹੀਆਂ ਨੇ, ਠੀਕ ਹੈ। ਸਵੇਰ ਤੋਂ ਲੁਧਿਆਣਾ ਹੋ ਗਿਆ ਜਾਂ ਆਪਣੇ ਨਾਲ ਮਲੇਰਕੋਟਲਾ ਹੋ ਗਿਆ, ਪੂਰਬੀ ਖੇਤਰ ਪਟਿਆਲਾ, ਸੰਗਰੂਰ ਹੋ ਗਿਆ ਜਾਂ ਨਾਲ ਲੱਗਦੇ ਆਪਣੇ ਬਠਿੰਡਾ, ਮਾਨਸਾ, ਬਰਨਾਲਾ ਦੇ ਖੇਤਰ ਹੋ ਗਏ, ਪਹਾੜਾਂ ਦੇ ਨਾਲ ਲੱਗਦੇ ਖੇਤਰ ਹੋ ਗਏ, ਹੁਸ਼ਿਆਰਪੁਰ, ਨਵਾਂ ਸ਼ਹਿਰ, ਜਲੰਧਰ, ਕਪੂਰਥਲਾ, ਰੂਪਨਗਰ, ਮੋਹਾਲੀ, ਚੰਡੀਗੜ੍ਹ ਹੋ ਗਿਆ, ਫਤਿਹਗੜ੍ਹ ਸਾਹਿਬ, ਇਹਨਾਂ ਦੇ ਕੁਝ ਇਲਾਕਿਆਂ ਵਿੱਚ ਜਿਹੜੀ ਕਾਰਵਾਈਆਂ ਚੱਲ ਰਹੀਆਂ ਨੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕੁਝ ਖੇਤਰਾਂ ਦਰਮਿਆਨੇ ਤੋਂ ਭਾਰੀ ਮੀਂਹ ਦੀਆਂ ਝੱਟਾਂ ਲੱਗ ਰਹੀਆਂ। ਹਨੇਰ ਝੱਖੜ ਵੀ ਸਵੇਰੇ ਤੜਕਸਾਰ ਨੂੰ ਕਾਫੀ ਖੇਤਰਾਂ ਵਿੱਚ ਵੇਖਣ ਨੂੰ ਮਿਲਿਆ ਤੇ ਕਈ ਖੇਤਰਾਂ ਗਰਜ ਲਿਸ਼ਕ ਦੇ ਨਾਲ ਤਗੜੀ ਜਿਹੜੀ ਗਰਜ ਲਿਸ਼ਕ ਵੇਖਣ ਨੂੰ ਮਿਲੀ ਤੇ ਕਈ ਖੇਤਰ ਹਲਕੇ ਦਰਮਿਆਨੇ ਦੇ ਨਾਲ ਭਾਰੀ ਮੀਂਹ ਦੇ ਝੱਟਾਂ ਲੱਗੀਆਂ ਨੇ। ਦੁਪਹਿਰ ਸ਼ਾਮ ਦੇ ਆਸ-ਪਾਸ ਬੱਦਲਵਾਈ ਫਿਰ ਤੋਂ ਬਣਨ ਦੇ ਆਸਾਰ ਨੇ, ਕਈ ਖੇਤਰਾਂ ਮੀਂਹ ਦਾ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਤਾਂ ਗੜੇਮਾਰੀ ਜਿਹੜੀ ਦੁਪਹਿਰ ਸ਼ਾਮ ਦੇ ਆਸ-ਪਾਸ ਵੇਖਣ ਨੂੰ ਮਿਲ ਸਕਦੀ ਹੈ। ਤਾਂ ਮੇਨ ਤੌਰ ਤੇ ਕੱਲ੍ਹ 6 ਨੂੰ ਤੇ 7 ਨੂੰ, ਠੀਕ ਹੈ, ਬਹੁਤੇ ਖੇਤਰਾਂ ਵਿੱਚ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਪੱਛਮੀ ਸਿਸਟਮ ਪਹੁੰਚਿਆ ਪਹਾੜਾਂ ਤੇ, ਜਿਸ ਦੇ ਨਾਲ ਜਿਹੜੇ ਪੰਜਾਬ ਦੇ ਸਰਹੱਦੀ ਇਲਾਕੇ ਤੋਂ ਲੈ ਕੇ ਪੂਰਬੀ ਖੇਤਰ ਹੋ ਗਏ, ਮੱਧ ਕੇਂਦਰ ਹੋ ਗਏ, ਉੱਤਰ ਪੂਰਬੀ ਇਲਾਕੇ ਹੋ ਗਏ, ਪਠਾਨਕੋਟ, ਗੁਰਦਾਸਪੁਰ ਹੋ ਗਿਆ, ਮਾਝਾ ਦੁਆਬੇ ਦੇ ਖੇਤਰ ਹੋ ਗਏ, ਲੁਧਿਆਣਾ ਹੋ ਗਿਆ ਜਾਂ ਪੂਰਬੀ ਖੇਤਰ ਪਟਿਆਲਾ, ਸੰਗਰੂਰ, ਫਤਿਹਗੜ੍ਹ ਸਾਹਿਬ, ਮੋਹਾਲੀ ਹੋ ਗਿਆ, ਰੂਪਨਗਰ ਹੋ ਗਿਆ, ਬਠਿੰਡਾ, ਮਾਨਸਾ ਹੋ ਗਿਆ, ਆਪਣਾ ਬਰਨਾਲਾ ਹੋ ਗਿਆ, ਫਿਰੋਜ਼ਪੁਰ, ਮੁਕਤਸਰ ਹੋ ਗਿਆ, ਫਰੀਦਕੋਟ, ਫਾਜ਼ਿਲਕਾ ਦੇ ਖੇਤਰ ਹੋ ਗਏ, ਮੋਗਾ, ਅੰਮ੍ਰਿਤਸਰ, ਤਰਨਤਾਰਨ, ਜਲੰਧਰ, ਕਪੂਰਥਲਾ, ਬਹੁਤੇ ਖੇਤਰਾਂ ਵਿੱਚ ਵੱਡੇ ਪੱਧਰ ਤੇ ਮੀਂਹ ਜਿਹੜਾ ਪ੍ਰਭਾਵਿਤ ਕਰੇਗਾ 6 ਤੇ 7 ਅਕਤੂਬਰ, ਠੀਕ ਹੈ। 2 ਦਿਨ ਮੇਨ ਰਹਿਣਗੇ 6 ਤੇ 7 ਅਕਤੂਬਰ। ਅੱਜ ਬਹੁਤੇ ਖੇਤਰਾਂ ਵਿੱਚ 5 ਅਕਤੂਬਰ ਨੂੰ ਬਹੁਤੇ ਖੇਤਰਾਂ ਮੀਂਹ ਦੇ ਆਸਾਰ ਨੇ, ਠੀਕ। ਕਈ ਖੇਤਰਾਂ ਹਲਕਾ ਦਰਮਿਆਨਾ, ਕਿਤੇ ਦਰਮਿਆਨੇ ਤੋਂ ਭਾਰੀ ਮੀਂਹ ਦੇ ਝੱਟਾਂ ਲੱਗਣਗੀਆਂ। ਤੇ ਲਗਾਤਾਰ ਜਿਹੜੇ ਨਮੀ ਵਾਲੀ ਹਵਾ ਪਹੁੰਚ ਰਹੀਆਂ ਨੇ ਬੰਗਾਲ ਦੀ ਖਾੜੀ ਤੋਂ, ਠੀਕ ਹੈ, ਤੇ ਅਰਬ ਸਾਗਰ ਤੋਂ, ਤੇ ਕਿਹੜਾ ਪੱਛਮੀ ਸਿਸਟਮ ਪਹੁੰਚਿਆ, ਠੀਕ ਹੈ, ਦੋਵਾਂ ਦੇ ਨਾਲ ਜਿਹੜਾ ਸਿਸਟਮ ਕਾਫੀ ਜਿਹੜਾ ਮਜ਼ਬੂਤ ਬਣੇਗਾ, ਠੀਕ ਹੈ। 6 7 ਨੂੰ ਬਹੁਤੇ ਖੇਤਰਾਂ ਵਿੱਚ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਤੇ 5 ਤੋਂ ਲੈ ਕੇ 6, 7, ਠੀਕ ਹੈ, 3 ਦਿਨ ਮੇਨ ਰਹਿਣਗੇ। 8 ਨੂੰ ਮੌਸਮ ਜ਼ਿਆਦਾਤਰ ਠੀਕ ਠਾਕ, ਫਿਰ ਵੀ 8 ਨੂੰ ਵੀ, 9 ਨੂੰ ਵੀ ਕੁਝ ਖੇਤਰਾਂ ਨੂੰ ਥੋੜ੍ਹੇ ਬਹੁਤ ਟਾਵਾਂ ਟਾਵਾਂ ਇਲਾਕੇ ਕਾਰਵਾਈਆਂ ਹੋ ਸਕਦੀਆਂ ਨੇ। ਮੇਨ ਤੌਰ ਤੇ 5, 6, 7 ਤੇ 3 ਦਿਨ ਖਾਸ ਰਹਿਣਗੇ ਪੰਜਾਬ ਦੇ।
ਬਹੁਤੇ ਖੇਤਰਾਂ ਵਿੱਚ, ਠੀਕ ਹੈ, ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚੇ। ਕੁਝ ਖੇਤਰਾਂ ਹਲਕਾ ਦਰਮਿਆਨਾ, ਕਿਤੇ ਦਰਮਿਆਨੇ ਤੋਂ ਭਾਰੀ ਤੇ ਕੁਝ ਖੇਤਰਾਂ ਵਿੱਚ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਪੈਣ ਦੀ ਸੰਭਾਵਨਾ। ਤਾਂ ਪੰਜਾਬ ਦੇ ਹਰੇਕ ਜ਼ਿਲ੍ਹੇ ਤੱਕ, ਭਾਵੇਂ ਮਾਝਾ ਦੁਆਬਾ ਦੇ ਖੇਤਰ ਹੋਣ ਜਾਂ ਪੂਰਬੀ ਖੇਤਰ ਹੋਣ, ਦੱਖਣ ਪੱਛਮੀ ਇਲਾਕੇ ਹੋਣ ਜਾਂ ਪਠਾਨਕੋਟ, ਗੁਰਦਾਸਪੁਰ ਹੋਵੇ, ਅੰਮ੍ਰਿਤਸਰ ਤੋਂ ਲੈ ਕੇ ਤਰਨਤਾਰਨ ਹੋ ਗਿਆ, ਜਲੰਧਰ, ਕਪੂਰਥਲਾ ਹੋ ਗਿਆ, ਲੁਧਿਆਣਾ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਚੰਡੀਗੜ੍ਹ, ਫਤਿਹਗੜ੍ਹ ਸਾਹਿਬ, ਪਟਿਆਲਾ, ਸੰਗਰੂਰ, ਬਠਿੰਡਾ ਹੋ ਗਿਆ ਜਾਂ ਮਾਨਸਾ ਦੇ ਖੇਤਰ ਹੋ ਗਏ, ਇਸ ਦੇ ਨਾਲ ਲੱਗਦਾ ਫਰੀਦਕੋਟ ਹੋ ਗਿਆ, ਆਪਣਾ ਫਾਜ਼ਿਲਕਾ, ਫਿਰੋਜ਼ਪੁਰ ਹੋ ਗਿਆ, ਮੋਗਾ ਦੇ ਖੇਤਰ ਹੋ ਗਏ, ਨਾਲ ਲੱਗਦੇ ਕੁਛ ਆਪਾਂ ਗੱਲ ਕਰੀਏ ਲੁਧਿਆਣਾ ਦੇ ਪੂਰਬੀ ਖੇਤਰ ਹੋ ਗਏ, ਅੰਮ੍ਰਿਤਸਰ, ਤਰਨਤਾਰਨ ਹੋ ਗਿਆ, ਜਲੰਧਰ, ਕਪੂਰਥਲਾ, ਬਾਕੀ ਮਾਝਾ ਦੁਆਬਾ ਦੇ ਪੂਰਬੀ ਖੇਤਰ ਹੋ ਗਏ, ਪਹਾੜਾਂ ਦੇ ਨਾਲ ਲੱਗਦੇ ਆ ਦੱਖਣੀ, ਯਾਨੀ ਕਿ ਸਾਰੇ ਹਰੇਕ ਜ਼ਿਲ੍ਹੇ ਤੱਕ ਵੀ ਪਹੁੰਚੇਗਾ, ਠੀਕ ਹੈ। ਅੱਜ ਤੇ ਕੱਲ੍ਹ ਤੇ ਪਰਸੋਂ, ਯਾਨੀ ਕਿ 5, 6 ਤੇ 7 ਅਕਤੂਬਰ, ਇਹ 3 ਦਿਨ ਮੇਨ ਰਹਿਣਗੇ। ਤੇ ਇਸ ਵਿੱਚ ਇੱਕ ਦਿਨ ਹੋਵੇਗਾ ਬਹੁਤੇ ਖੇਤਰ ਵੱਡੇ ਪੱਧਰ ਤੇ ਜਿਹੜਾ ਹਨੇਰ ਝੱਖੜ ਕਾਫੀ ਜਿਹੜੇ ਖੇਤਰਾਂ ਨੂੰ ਪ੍ਰਭਾਵਿਤ ਕਰੇਗਾ। ਤੇ ਅੱਜ ਤੜਕਸਾਰ ਨੂੰ ਹਨੇਰ ਝੱਖੜ ਕਾਫੀ ਖੇਤਰਾਂ ਵਿੱਚ ਵੇਖਣ ਨੂੰ ਮਿਲਿਆ, ਜਿਸ ਦੀ ਗਤੀ 30 ਤੋਂ ਲੈ ਕੇ 40, ਕਿਤੇ 40 ਤੋਂ 50, ਕਿਤੇ 50 ਤੋਂ 60 ਕਿਲੋਮੀਟਰ ਪ੍ਰਤੀ ਘੰਟਾ ਰਫ਼ਤਾਰ ਤੇ ਹਵਾਵਾਂ ਜਿਹੜੀਆਂ ਤੇਜ਼ ਝੱਖੜ ਜਿਹੜਾ ਵੇਖਣ ਨੂੰ ਮਿਲਿਆ। ਤੇ ਹੁਣ 6 7 ਨੂੰ ਵੀ ਸੰਭਾਵਨਾ ਜਿਹੜੀ ਬਹੁਤੇ ਖੇਤਰਾਂ ਵਿੱਚ ਬਣਦੀ ਦਿਖਾਈ ਦੇ ਰਹੀ ਹੈ। ਹਨੇਰ ਝੱਖੜ ਦੇ ਨਾਲ ਗਰਜ ਲਿਸ਼ਕ ਕਾਫੀ ਤਗੜੀ ਵੇਖਣ ਨੂੰ ਮਿਲੇ, ਗੜੇਮਾਰੀ ਕਈ ਖੇਤਰਾਂ ਵਿੱਚ ਹੋ ਸਕਦੀ ਹੈ ਤੇ ਕਈ ਖੇਤਰਾਂ ਹਲਕਾ ਦਰਮਿਆਨੇ ਦੇ ਨਾਲ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਪੈਣ ਦੀ ਸੰਭਾਵਨਾ ਹੈ। ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਡੇ ਕਿਸ ਤਰ੍ਹਾਂ ਦਾ ਮੌਸਮ ਹੈ। ਸਵੇਰੇ ਜਿਹੜਾ 5 ਅਕਤੂਬਰ ਨੂੰ ਤੜਕਸਾਰ ਨੂੰ ਕਿੱਥੇ ਕਿੱਥੇ ਅੱਧੀ ਰਾਤ ਦੇ ਕਰੀਬ ਜਾਂ ਹੁਣ ਕਿੱਥੇ ਕਿੱਥੇ ਮੀਂਹ ਦਰਜ ਕੀਤਾ ਜਾ ਰਿਹਾ, ਕਿੱਥੇ ਕਿੱਥੇ ਮੀਂਹ ਪੈ ਰਿਹਾ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ। ਬਾਕੀ ਤੁਸੀਂ ਕਿਹੜੇ ਇਲਾਕੇ, ਜ਼ਿਲ੍ਹੇ ਜਾਂ ਪਿੰਡ ਤੋਂ ਇਸ ਵੀਡੀਓ ਨੂੰ ਮੇਰੇ ਕਮੈਂਟ ਕਰਕੇ ਜ਼ਰੂਰ ਦੱਸ ਦਿਆ ਕਰੋ, ਤਾਂ ਨੈਕਸਟ ਆਉਣ ਵਾਲੀ ਅਪਡੇਟ ਤੁਹਾਡੇ ਇਲਾਕੇ, ਤੁਹਾਡੇ ਜ਼ਿਲ੍ਹੇ ਤੱਕ, ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੀਏ। ਤੇ ਅੱਜ ਤੇ ਕੱਲ੍ਹ ਤੇ ਪਰਸੋਂ, ਠੀਕ ਹੈ, 5, 6, 7 ਅਕਤੂਬਰ ਨੂੰ ਜਿਹੜੇ ਹਵਾਵਾਂ ਹੋਣਗੀਆਂ ਦੱਖਣ ਪੱਛਮ, ਯਾਨੀ ਕਿ ਦੱਖਣ ਪੂਰਬ ਤੋਂ, ਠੀਕ ਹੈ, ਨਮੀ ਵਾਲੀਆਂ ਹਵਾਵਾਂ ਲਗਾਤਾਰ ਪਹੁੰਚ ਰਹੀਆਂ ਨੇ। ਬੰਗਾਲ ਦੀ ਖਾੜੀ, ਅਰਬ ਸਾਗਰ ਤੋਂ ਇੱਕ ਜਿਹੜਾ ਸਿਸਟਮ ਬਣਿਆ ਹੋਇਆ ਸੀਗਾ ਛੱਤੀਸਗੜ੍ਹ, ਆਪਾਂ ਗੱਲ ਕਰੀਏ ਜਿਹੜਾ ਉੱਤਰੀ ਯੂਪੀ ਦੇ ਦੱਖਣੀ ਜਾਂ ਐਮਪੀ ਦੇ ਕੁਝ ਖੇਤਰਾਂ ਵਿੱਚ ਐਲਪੀ ਬਣਿਆ, ਜਿਸ ਦੇ ਨਾਲ ਹਵਾਵਾਂ ਲਗਾਤਾਰ ਪੈਟਰਨ ਜਿਹੜਾ ਪੰਜਾਬ ਦੇ ਕਾਫੀ ਖੇਤਰਾਂ ਤੱਕ ਪਹੁੰਚ ਰਿਹਾ ਹੈ। ਤੇ ਇੱਕ ਜਿਹੜਾ ਪੱਛਮੀ ਸਿਸਟਮ ਪਹੁੰਚਿਆ WD, ਠੀਕ ਹੈ, ਪਹਾੜਾਂ ਤੇ, ਇਸ ਦਾ ਪ੍ਰਭਾਵ ਵੀ ਜਿਹੜਾ ਵੇਖਣ ਨੂੰ ਮਿਲਿਆ 3-4 ਤੋਂ ਲੈ ਕੇ, ਠੀਕ ਹੈ, ਹੁਣ 5, 6, 7 ਅਕਤੂਬਰ ਦੇ ਦਰਮਿਆਨ ਪੰਜਾਬ ਦੇ ਬਹੁਤੇ ਖੇਤਰਾਂ ਵਿੱਚ ਵੱਡੇ ਪੱਧਰ ਤੇ ਵੀ ਕਾਫੀ ਖੇਤਰਾਂ ਨੂੰ ਪ੍ਰਭਾਵਿਤ ਕਰੇ। ਕਈ ਖੇਤਰਾਂ ਹਲਕਾ ਦਰਮਿਆਨੇ ਦੇ ਨਾਲ, ਕਈ ਖੇਤਰਾਂ ਵਿੱਚ ਦਰਮਿਆਨੇ ਤੋਂ ਭਾਰੀ ਜਿਹੜੀਆਂ ਮੀਂਹ ਦੇ ਝੱਟਾਂ ਲੱਗ ਸਕਦੀਆਂ ਨੇ ਤੇ ਕੁਝ ਖੇਤਰਾਂ ਵਿੱਚ ਮੋਟੀ ਤੋਂ ਮੋਟੀ ਜਿਹੜੀ ਗੜੇਮਾਰੀ ਦਰਜ ਕੀਤੀ ਜਾ ਸਕਦੀ ਹੈ, ਹਲਕੀ ਮੋਟੀ, ਕਿਤੇ ਕਿਤੇ ਮੋਟੀ ਗੜੇਮਾਰੀ ਹੋਣ ਦੀ ਸੰਭਾਵਨਾ। ਤੇ ਮੀਂਹ ਵੀ ਕਾਫੀ ਖੇਤਰ ਹਲਕਾ ਦਰਮਿਆਨਾ, ਜ਼ਿਆਦਾਤਰ ਮੀਂਹ ਰਹੇਗਾ ਦਰਮਿਆਨਾ ਤੇ ਕੁਝ ਖੇਤਰ ਦਰਮਿਆਨੇ ਤੋਂ ਭਾਰੀ ਤੇ ਕਿਤੇ ਕਿਤੇ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਪੈ ਸਕਦਾ। ਪੰਜਾਬ ਦੇ ਜ਼ਿਲ੍ਹੇਵਾਰ ਤੁਹਾਨੂੰ ਦੱਸ ਹੀ ਦਿੱਤਾ, ਹਰੇਕ ਜ਼ਿਲ੍ਹੇ ਤੱਕ ਮੀਂਹ ਪਹੁੰਚੇਗਾ। 5, 6, 7 ਅਕਤੂਬਰ ਦੇ ਦਰਮਿਆਨ ਇੱਕ ਜਾਂ ਦੋ ਵਾਰ ਵੱਡੇ ਪੱਧਰ ਤੇ ਮੀਂਹ ਬਹੁਤੇ ਖੇਤਰਾਂ ਪ੍ਰਭਾਵਿਤ ਕਰੇਗਾ। ਕਈ ਖੇਤਰ ਹਲਕੇ ਦਰਮਿਆਨੇ ਦੇ ਨਾਲ ਭਾਰੀ ਤੋਂ ਅਤੀ ਜਿਹੜਾ ਭਾਰੀ ਮੀਂਹ ਪੈਣ ਦੀ ਸੰਭਾਵਨਾ ਜਿਹੜੀ ਬਣਦੀ ਦਿਖਾਈ ਦੇ ਰਹੀ। ਬਾਕੀ ਕੋਈ ਵੀ ਸਿਸਟਮ ਵਿੱਚ ਬਦਲਾਵ ਦੇ ਵੇਖਣ ਨੂੰ ਮਿਲੇ, ਕੋਈ ਵੀ ਨਵੀਂ ਅਪਡੇਟ ਮਿਲੇਗੀ, ਆਪਾਂ ਜਾਣਕਾਰੀ ਚੱਲਦੇ ਪਹੁੰਚਾ ਦਾਂਗੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।